ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab ਤੇ Punjabi ਤੇ। ਇਸ ਚੈਨਲ ਤੇ ਤੁਹਾਨੂੰ ਪੰਜਾਬ ਦੇ ਸਾਰੇ ਕੰਪੀਟੀਟਿਵ ਐਗਜ਼ਾਮ ਲਈ Punjabi ਵਿਸ਼ੇ ਦੀ ਭਰਪੂਰ ਜਾਣਕਾਰੀ ਦਿੱਤੀ ਜਾਵੇਗੀ। ਤੁਸੀਂ ਆਪਣੇ ਪੇਪਰ ਨਾਲ ਸੰਬੰਧਿਤ ਸਿਲੇਬਸ ਮੁਤਾਬਕ ਕਿਸੇ ਵੀ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਸਾਨੂੰ ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਹੋ, ਜਿਸ ਦੀ ਜਾਣਕਾਰੀ ਤੁਹਾਨੂੰ ਬਹੁਤ ਜਲਦ ਇਸ ਚੈਨਲ ਤੇ ਉਪਲਬਧ ਕਰਵਾਈ ਜਾਵੇਗੀ। ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਭਾਗ ਇੱਕ ਵਿੱਚ ਤੁਹਾਨੂੰ ਧੁਨੀ, ਉਸ ਦੀਆਂ ਕਿਸਮਾਂ ਅਤੇ ਸਵਰ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹੁਣ ਆਪਾਂ ਭਾਗ ਦੋ ਵਿੱਚ ਤੁਹਾਨੂੰ ਵਿਅੰਜਨ ਬਾਰੇ ਸੰਪੂਰਨ ਜਾਣਕਾਰੀ ਦੇਵਾਂਗੇ। ਵਿਅੰਜਨ ਤਾਂ ਵਿਅੰਜਨ ਉਹ ਖੰਡੀ ਧੁਨੀਮ ਜਾਂ ਧੁਨੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਫੇਫੜਿਆਂ ਤੋਂ ਬਾਹਰ ਆਉਣ ਵਾਲੀ ਹਵਾ ਸਾਹ ਦੇ ਜ਼ਰੀਏ ਫੇਫੜਿਆਂ ਤੋਂ ਬਾਹਰ ਆਉਣ ਵਾਲੀ ਹਵਾ ਮੂੰਹ ਦੇ ਅੰਦਰੂਨੀ ਭਾਗ ਯਾਨੀ ਕਿਤੇ ਨਾ ਕਿਤੇ ਟਕਰਾ ਕੇ ਬਾਹਰ ਆਵੇ, ਉਸ ਨੂੰ ਵਿਅੰਜਨ ਆਖਦੇ ਹਨ। ਜਦੋਂ ਸਾਡੇ ਫੇਫੜਿਆਂ ਤੋਂ ਬਾਹਰ ਆਉਣ ਵਾਲੀ ਹਵਾ ਨੂੰ ਜੀਭ ਕਿਤੇ ਨਾ ਕਿਤੇ ਜਾਂ ਬੁੱਲ੍ਹ ਕਿਤੇ ਰੋਕ ਕੇ ਛੱਡਣ, ਤਾਂ ਉਸ ਸਮੇਂ ਜਿਹੜੇ ਵਿਅੰਜਨ ਪੈਦਾ ਹੁੰਦੇ ਆ। ਇਹ ਇਕੱਲੇ ਵਿਚਰਨ ਦੇ ਯੋਗ ਨਹੀਂ ਹੁੰਦੇ, ਇਹਨਾਂ ਨੂੰ ਵਿਚਰਨ ਲਈ ਸਵਰਾਂ 'ਤੇ ਨਿਰਭਰ ਹੋਣਾ ਪੈਂਦਾ ਹੈ। ਜਿਵੇਂ ਕਿ ਕੱਕਾ। ਹੁਣ ਤੁਹਾਨੂੰ ਕੱਕਾ ਵਿਅੰਜਨ ਨਜ਼ਰ ਆ ਰਿਹਾ, ਇਹਦਾ ਜਿਹੜਾ ਅਸਲ ਰੂਪ ਆ ਉਹ ਕੱਕੇ ਦੇ ਅੱਧਕ ਅ ਪਲੱਸ ਕ ਪਲੱਸ ਆ। ਤਾਂ ਇਸ ਵਿੱਚ ਦੇਖੋ, ਕੱਕਾ ਵਿਅੰਜਨ, ਆ ਸਵਰ, ਕ ਵਿਅੰਜਨ, ਆ ਸਵਰ। ਤਾਂ ਇਹਨੂੰ ਆਪਦਾ ਅਸਲ ਰੂਪ ਸਪਸ਼ਟ ਕਰਨ ਦੇ ਲਈ ਸਵਰਾਂ 'ਤੇ ਨਿਰਭਰ ਹੋਣਾ ਪੈਂਦਾ ਹੈ। ਉਪਰੋਕਤ ਤੋਂ ਸਪਸ਼ਟ ਹੁੰਦਾ ਹੈ ਕਿ ਕੱਕਾ ਵਿਅੰਜਨ ਨੂੰ ਆਪਣਾ ਰੂਪ ਸਪਸ਼ਟ ਕਰਨ ਦੇ ਲਈ ਅ ਤੇ ਆ ਸਵਰ 'ਤੇ ਨਿਰਭਰ ਹੋਣਾ ਪਿਆ। ਇਸੇ ਤਰ੍ਹਾਂ ਸਾਰੇ ਵਿਅੰਜਨਾਂ ਨੂੰ ਸਵਰਾਂ ਦੀ ਸਹਾਇਤਾ ਦੀ ਲੋੜ ਪੈਂਦੀ ਹੈ। Punjabi ਧੁਨੀ ਯੁਗਤ ਵਿੱਚ ਸ਼ੁੱਧ ਵਿਅੰਜਨ ਉਨੱਤੀ ਹਨ। Punjabi ਵਰਣਮਾਲਾ ਦੇ ਇਕਤਾਲੀ ਵਰਣਾਂ ਵਿੱਚੋਂ ਹੇਠ ਲਿਖੇ ਅਨੁਸਾਰ ਉਨੱਤੀ ਸ਼ੁੱਧ ਵਿਅੰਜਨ ਵੱਖ ਕੀਤੇ ਗਏ ਹਨ। ਇਸ ਸਾਰਣੀ ਤੋਂ ਤੁਹਾਨੂੰ ਚੰਗੀ ਤਰ੍ਹਾਂ ਸਪਸ਼ਟ ਹੋ ਜਾਊਗਾ। ਸਾਡੇ ਕੋਲੇ ਊੜਾ, ਆੜਾ ਤੇ ਈੜੀ ਮੂਲ ਸਵਰ ਹਨ। ਇਹਨਾਂ ਨੂੰ ਆਪਾਂ ਵਿਅੰਜਨਾਂ ਤੋਂ ਅਲੱਗ ਕਰਾਂਗੇ। ਤੇ ਹਾਹਾ ਸਾਡੇ ਕੋਲੇ ਸੁਰ ਯੰਤਰੀ ਹੈ। ਹਾਹਾ ਕਦੀ ਵੀ ਪੂਰਾ ਅੱਖਰ ਨਹੀਂ ਬੋਲਿਆ ਜਾਂਦਾ, ਇਹ ਹਮੇਸ਼ਾ ਸੁਰ ਹੀ ਦਿੰਦਾ ਹੈ। ਜਿਵੇਂ ਹੱਥ, ਹਥੌੜਾ। ਹੁਣ ਹਥੌੜਾ ਦੇ ਵਿੱਚ ਅਸੀਂ ਹਾਹੇ ਨੂੰ ਸਿਰਫ ਹ ਹੀ ਬੋਲੇ ਹਾਂ, ਥੱਥੇ ਨੂੰ ਪੂਰਾ ਥੱਥਾ ਤੇ ਰਾੜੇ ਨੂੰ ਪੂਰਾ ਰਾੜਾ ਬੋਲਿਆ ਜਾਂਦਾ ਹੈ। ਪਰ ਜਿਹੜਾ ਹਾਹਾ ਹੁੰਦਾ ਉਹ ਹਮੇਸ਼ਾ ਆਪਦਾ ਸੁਰ ਕੱਢਦਾ, ਇਸ ਲਈ ਇਸ ਨੂੰ ਸੁਰ ਯੰਤਰੀ ਕਿਹਾ ਜਾਂਦਾ ਹੈ, ਇਹਨੂੰ ਵਿਅੰਜਨ ਵਿੱਚ ਨਹੀਂ ਗਿਣਿਆ ਜਾਂਦਾ। ਉਸ ਤੋਂ ਬਾਅਦ ਸਾਡੇ ਕੋਲੇ ਨਾਸਕੀ ਵਿਅੰਜਨ ਅਈਆਂ, ਨਈਆਂ, ਨਾਣਾ, ਨੰਨਾ ਤੇ ਮੰਮਾ ਹਨ, ਪਰੰਤੂ ਇਹ ਸ਼ੁੱਧ ਵਿਅੰਜਨ ਦਾ ਹੀ ਹਿੱਸਾ ਹਨ। ਉਸ ਤੋਂ ਬਾਅਦ ਸਾਡੇ ਕੋਲੇ ਯਈਆ ਤੇ ਵਾਵਾ ਅਰਧ ਸਵਰ ਆ, ਜੋ ਨਾ ਤਾਂ ਪੂਰਾ ਵਿਅੰਜਨ ਆ ਤੇ ਨਾ ਹੀ ਪੂਰਾ ਸਵਰ ਆ।
ਉਸ ਤੋਂ ਬਾਅਦ ਸਾਡੇ ਕੋਲੇ ਸੱਸੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ, ਇਹ Punjabi ਦੀਆਂ ਸੁਤੰਤਰ ਧੁਨੀਆਂ ਹਨ। ਸੁਤੰਤਰ ਤੋਂ ਭਾਵ ਕਿ ਇਹਨਾਂ ਦੀ ਪੈਰ ਬਿੰਦੀ ਲੱਗਣ ਜਾਂ ਨਾ ਲੱਗਣ ਨਾਲ ਇਹਨਾਂ ਦੇ ਅਰਥ ਬਦਲ ਜਾਂਦੇ ਹਨ। ਪਰ ਸਾਡੇ ਕੋਲੇ ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ ਉਰਦੂ ਫਾਰਸੀ ਦੇ ਜਿਹੜੇ ਅਸੀਂ ਤਤਸਮ ਰੂਪ ਵਿੱਚ ਸ਼ਬਦ Punjabi ਭਾਸ਼ਾ 'ਚ ਵਰਤਦੇ ਹਾਂ, ਉਹਨਾਂ ਨੂੰ ਉਸੇ ਤਰ੍ਹਾਂ ਲਿਖਣ ਦੇ ਲਈ ਸਾਨੂੰ ਪੈਰ ਬਿੰਦੀ ਵਾਲੇ ਚਾਰ ਜਿਹੜੇ ਅੱਖਰ ਆ, ਇਹ ਸੋਰੀ ਚਾਰ ਅੱਖਰ ਆਪਾਂ ਇਹਨਾਂ ਨੂੰ ਵਰਤਦੇ ਹਾਂ। ਇਹਨਾਂ ਨਾਲ ਸ਼ਬਦਾਂ ਦੇ ਵਿੱਚ ਜਾਂ ਅੱਖਰਾਂ ਦੇ ਅਰਥ ਨਹੀਂ ਬਦਲਦੇ, ਸਿਰਫ ਅਸੀਂ ਉਹਨਾਂ ਸ਼ਬਦਾਂ ਨੂੰ ਲਿਖਣ ਦੇ ਲਈ ਹੀ ਇਹਨਾਂ ਨੂੰ ਵਰਤਦੇ ਹਾਂ ਜਿਹੜੇ ਅਸੀਂ ਉਰਦੂ ਫਾਰਸੀ ਤੋਂ ਲਏ ਹੁੰਦੇ ਆ ਤਤਸਮ ਰੂਪ ਵਿੱਚ। ਤਤਸਮ ਤੋਂ ਭਾਵ ਹੁੰਦਾ ਵੀ ਜਿਹੜਾ ਸ਼ਬਦ ਅਸੀਂ ਜਿਸ ਭਾਸ਼ਾ ਤੋਂ ਲਿਆ ਉਹਨੂੰ ਉਵੇਂ ਦਾ ਉਵੇਂ ਆਪਦੀ ਭਾਸ਼ਾ ਵਿੱਚ ਵਰਤ ਲੈਣਾ। ਤਾਂ ਸਾਡੇ ਕੋਲੇ ਇਕਿਆਲੀ ਦੇ ਵਿੱਚੋਂ ਊੜੇ ਤੋਂ ਲੱਲੇ ਤੱਕ ਇਕਿਆਲੀ ਅੱਖਰ ਹਨ। ਉਹਨਾਂ ਚੋਂ ਮੂਲ ਸਵਰ ਤਿੰਨ ਊੜਾ ਆੜਾ ਈੜੀ ਘਟਾ ਕੇ, ਫਿਰ ਸਵਰ ਯੰਤਰੀ ਹਾਹਾ ਇੱਕ ਘਟਾ ਕੇ, ਅਰਧ ਸਵਰ ਦੋ ਘਟਾ ਕੇ, ਉਰਦੂ ਫਾਰਸੀ ਅਤੇ ਇਸ ਦੀਆਂ ਲੱਲੇ ਪੈਰ ਬਿੰਦੀ, ਸੱਸੇ ਪੈਰ ਬਿੰਦੀ ਨੂੰ ਮਿਲਾ ਕੇ ਛੇ ਧੁਨੀਆਂ ਨੂੰ ਕੱਢ ਕੇ ਸਾਡੇ ਕੋਲ ਸ਼ੁੱਧ ਉਨੱਤੀ ਵਿਅੰਜਨ ਆ ਜਾਂਦੇ ਹਨ। ਅਤੇ ਨਾਲ ਹੀ ਸਾਡੇ ਕੋਲ ਜੋ ਅਰਧ ਸਵਰ ਆ ਯਈਆ ਅਤੇ ਵਾਵਾ, ਇਹ ਇਹ ਅਰਧ ਵਿਅੰਜਨ ਵੀ ਕਹਿ ਸਕਦੇ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਉਚਾਰਨ ਸਮੇਂ ਸਾਹ ਦਾ ਰਸਤਾ ਸਵਰਾਂ ਦੇ ਮੁਕਾਬਲੇ ਤੰਗ ਹੁੰਦਾ ਅਤੇ ਵਿਅੰਜਨਾਂ ਦੇ ਮੁਕਾਬਲੇ ਖੁੱਲ੍ਹਾ ਹੁੰਦਾ। ਯਈਆ ਸ਼ਬਦ ਦੀ ਵਰਤੋਂ ਸ਼ਬਦ ਦੇ ਸ਼ੁਰੂ ਵਿੱਚ ਤਾਂ ਹੁੰਦੀ ਹੈ, ਪਰ ਮੱਧ ਵਿੱਚ ਇਹ ਜੱਜਾ ਬੋਲਿਆ ਜਾਂਦਾ ਹੈ, ਸ਼ਬਦ ਦੇ ਅੰਤ ਵਿੱਚ ਯਈਆ ਨਹੀਂ ਬੋਲਿਆ ਜਾਂਦਾ। ਅਤੇ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਵੀ ਜਿਹੜਾ ਯਈਆ ਸਾਡੇ ਕੋਲੇ ਅਰਧ ਸਵਰ ਆ, ਇਹ ਸ਼ੁਰੂ ਵਿੱਚ ਹੀ ਬੋਲਿਆ ਜਾਂਦਾ ਯਈਏ ਦੇ ਰੂਪ ਵਿੱਚ, ਤਾਂ ਮੱਧ ਵਿੱਚ ਇਹਦੀ ਜਿਹੜੀ ਆਵਾਜ਼ ਆ, ਧੁਨ ਆ, ਉਹ ਜੱਜੇ 'ਚ ਬਦਲ ਜਾਂਦੀ ਹੈ ਅਤੇ ਅੰਤ ਵਿੱਚ ਯਈਆ ਵਰਤਿਆ ਹੀ ਨਹੀਂ ਜਾਂਦਾ। ਉਸ ਤੋਂ ਬਾਅਦ ਵਾਵਾ ਸ਼ਬਦ ਦੀਆਂ ਵਾਵਾ ਸ਼ਬਦ ਸਾਡੇ ਕੋਲ ਤਿੰਨਾਂ ਸਥਿਤੀਆਂ ਵਿੱਚ ਵਰਤਿਆ ਜਾਂਦਾ। ਸੋਰੀ, ਵਾਵਾ ਸਾਡੇ ਕੋਲੇ ਅਰਧ ਵਿਅੰਜਨ ਆ ਜੋ, ਜਾਂ ਅਰਧ ਸਵਰ ਵੀ ਕਹਿ ਸਕਦੇ ਹਾਂ, ਤਾਂ ਇਹ ਸ਼ਬਦ ਦੀਆਂ ਤਿੰਨਾਂ ਸਥਿਤੀਆਂ ਵਿੱਚ ਬੋਲਿਆ ਜਾਂਦਾ ਹੈ। ਤਾਂ ਸ਼ਬਦ ਦੇ ਸ਼ੁਰੂ ਵਿੱਚ ਵਾਵਾ ਦੁਆਬੀ ਅਤੇ ਮਾਲਵੀ ਵਿੱਚ ਕਈ ਵਾਰ ਬੱਬਾ ਬੋਲਿਆ ਜਾਂਦਾ ਹੈ। ਸ਼ਬਦਾਂ ਦੇ ਅੰਤ ਵਿੱਚ ਵਾਵਾ ਕਈ ਵਾਰ ਮੰਮੇ ਵਿੱਚ ਬਦਲ ਜਾਂਦਾ, ਜਿਵੇਂ ਕਿ ਕਿਵੇਂ, ਤੀਵੀਂ ਆਦਿ। ਉਚਾਰਨ ਸਥਾਨ ਨੂੰ ਮੁੱਖ ਰੱਖ ਕੇ ਅਘੋਸ਼ ਤੇ ਸੰਘੋਸ਼, ਅਲਪਪ੍ਰਾਣ ਤੇ ਮਹਾਂਪ੍ਰਾਣ, ਡਕਵੇਂ ਅਤੇ ਅਡਕਵੇਂ ਵਰਣਾਂ ਦਾ ਫਰਕ ਸਪਸ਼ਟ ਕਰਦੇ ਇੱਕ ਚਾਰਟ ਬਣਾਇਆ ਜੋ ਤੁਹਾਨੂੰ ਹੁਣ ਨਜ਼ਰ ਆਵੇਗਾ। ਹੁਣ ਅਸੀਂ ਵਿਅੰਜਨ ਨੂੰ ਉਚਾਰਨ ਸਥਾਨ ਤੇ ਉਚਾਰਨ ਵਿਧੀ ਦੇ ਅਨੁਸਾਰ ਦੇਖਾਂਗੇ। ਉਚਾਰਨ ਸਥਾਨ ਦੇ ਅਨੁਸਾਰ ਸਾਡੇ ਕੋਲ ਕੰਠੀ, ਤਾਲਵੀ, ਮੂਰਧਨੀ ਜਾਂ ਉਲਟ ਜੀਭੀ, ਦੰਤੀ ਤੇ ਹੋਠੀ। ਇਹਨੂੰ ਸੌਖਾ ਯਾਦ ਰੱਖਣ ਦਾ ਤਰੀਕਾ ਹੈ ਕਿ ਸਭ ਤੋਂ ਪਹਿਲਾਂ ਸਾਡੇ ਗਲ ਦੇ ਵਿੱਚ ਕੰਠ ਹੁੰਦਾ, ਉਸ ਤੋਂ ਬਾਅਦ ਮੂੰਹ ਦੇ ਵਿੱਚ ਸਾਡੇ ਤਾਲੂ ਆ ਜਾਂਦਾ, ਉਸ ਤੋਂ ਬਾਅਦ ਮੂਰਧਨੀ ਉਲਟ ਜੀਭੀ, ਫਿਰ ਦੰਦ ਅਤੇ ਲਾਸਟ 'ਤੇ ਸਾਡੇ ਕੋਲੇ ਹੋਠ। ਇਸੇ ਤਰ੍ਹਾਂ ਹੀ ਤੁਸੀਂ ਵਰਣਮਾਲਾ ਦੇ ਕੱਕੇ, ਵਾਲੀ ਲਾਈਨ ਨੂੰ ਤੁਸੀਂ ਕੰਠ ਸ਼ੁਰੂ ਤੋਂ, ਉਸ ਤੋਂ ਬਾਅਦ ਤਾਲਵੀ ਚੱਚੇ ਜੱਜੇ ਵਾਲੀ ਲਾਈਨ, ਫਿਰ ਮੂਰਧਨੀ ਟੈਂਕੇ ਡੱਡੇ ਵਾਲੀ ਲਾਈਨ, ਫਿਰ ਦੰਤੀ ਤੱਤਾ ਥੱਥਾ ਅਤੇ ਹੋਠੀ ਜਾਂ ਦੋ ਹੋਠੀ ਪੱਪਾ ਅਤੇ ਬੱਬਾ। ਤਾਂ ਇਸ ਦੇ ਵਿੱਚ ਜਦੋਂ ਸਾਡੇ ਫੇਫੜਿਆਂ ਤੋਂ ਆਉਣ ਵਾਲੀ ਹਵਾ ਕੰਠ ਵਿੱਚ ਕੰਬਣੀ ਪੈਦਾ ਕਰੂਗੀ ਤਾਂ ਕੰਠੀ। ਜਦੋਂ ਤੁਹਾਡੀ ਜੀਭ ਉੱਪਰ ਤਾਲੂ ਨਾਲ ਲੱਗ ਕੇ ਹਵਾ ਨੂੰ ਅੰਸ਼ਿਕ ਰੂਪ ਵਿੱਚ ਰੋਕ ਕੇ ਛੱਡੂਗੀ ਤਾਂ ਤਾਲਵੀ ਧੁਨੀਆਂ ਪੈਦਾ ਹੁੰਦੀਆਂ ਹਨ, ਤਾਲਵੀ ਵਿਅੰਜਨ ਕਹਿ ਸਕਦੇ ਹਾਂ। ਮੂਰਧਨੀ ਜਾਂ ਉਲਟ ਜੀਭੀ, ਜਦੋਂ ਤੁਹਾਡੀ ਜੀਭ ਦੰਦਾਂ ਦੇ ਉੱਪਰਲੇ ਹਿੱਸੇ ਤੇ ਲੱਗ ਕੇ ਹਵਾ ਨੂੰ ਰੋਕ ਕੇ ਛੱਡੂਗੀ, ਮੂਰਧਨੀ ਜਾਂ ਉਲਟ ਜੀਭੀ ਧੁਨੀਆਂ ਪੈਦਾ ਹੁੰਦੀਆਂ ਹਨ। ਅਤੇ ਜਦੋਂ ਤੁਹਾਡੀ ਜੀਭ ਉੱਪਰਲੇ ਬਿਲਕੁਲ ਦੰਦਾਂ ਦੇ ਉੱਤੇ ਟੱਚ ਕਰਕੇ ਹਵਾ ਨੂੰ ਰੋਕੂਗੀ ਤਾਂ ਉਸ ਨੂੰ ਦੰਤੀ ਧੁਨੀਆਂ ਆਖਿਆ ਜਾਂਦਾ। ਤਾਂ ਉਸ ਸਮੇਂ ਦੰਤੀ ਵਿਅੰਜਨ ਪੈਦਾ ਹੁੰਦੇ ਆ। ਜਦੋਂ ਤੁਹਾਡੇ ਬੁੱਲ੍ਹ, ਦੋਨੇ ਬੁੱਲ੍ਹ ਇੱਕ ਵਾਰੀ ਬੰਦ ਹੋ ਕੇ ਇੱਕਦਮ ਹਵਾ ਨੂੰ ਛੱਡਣਗੇ ਤਾਂ ਉਦੋਂ ਹੋਠੀ ਵਿਅੰਜਨ ਪੈਦਾ ਹੁੰਦੇ ਹਨ। ਹੁਣ ਗੱਲ ਕਰਾਂਗੇ ਅਸੀਂ ਡੱਕਵੇਂ ਅਤੇ ਅਡੱਕਵੇਂ ਵਿੱਚ ਫਰਕ। ਡੱਕਵੇਂ ਤੋਂ ਭਾਵ ਹੁੰਦਾ ਜਦੋਂ ਅਸੀਂ ਕਿਸੇ ਵਿਅੰਜਨ ਨੂੰ ਬੋਲਣ ਲੱਗਿਆਂ ਇੱਕਦਮ ਡੱਕ ਕੇ, ਭਾਵ ਰੋਕ ਕੇ ਛੱਡਾਂਗੇ। ਜਿਵੇਂ ਦੇਖੋ, ਡੱਕਵੇਂ 'ਚ ਸਾਡੇ ਕੋਲੇ ਕੱਕਾ, ਹੁਣ ਕੱਕੇ ਨੂੰ ਇੱਕ ਵਾਰੀ ਅਸੀਂ ਬੋਲਿਆ ਕ ਕਾ, ਬਿਲਕੁਲ ਇੱਕਦਮ ਰੋਕਿਆ ਅਤੇ ਫਿਰ ਛੱਡ ਦਿੱਤਾ। ਗ ਗਾ, ਖ ਖਾ, ਚੱਚਾ, ਜੱਜਾ, ਛੱਛਾ, ਤਾਂ ਇਹ ਸਾਰਿਆਂ ਨੂੰ ਅਸੀਂ ਇੱਕਦਮ ਰੋਕ ਕੇ ਛੱਡਦੇ ਹਾਂ ਅਤੇ ਸਾਡੇ ਕੋਲ ਡੱਕਵੇਂ ਵਿਅੰਜਨ। ਡੱਕਵੇਂ ਤੋਂ ਭਾਵ ਹੁੰਦਾ ਰੋਕਣਾ। ਉਸ ਤੋਂ ਬਾਅਦ ਇਹਦੇ ਉਲਟ ਸਾਡੇ ਕੋਲ ਅਡੱਕਵੇਂ ਆ, ਜਿਨ੍ਹਾਂ ਨੂੰ ਅਸੀਂ ਬਿਨਾਂ ਰੋਕਿਆਂ ਹੀ ਇੱਕ ਲੈਅ ਦੇ ਵਿੱਚ ਬੋਲਦੇ, ਜਿਵੇਂ ਅਈਆਂ, ਨਈਆਂ, ਨਾਣਾ, ਨੰਨਾ, ਮੰਮਾ, ਖੱਖਾ, ਗੱਗੇ ਪੈਰ ਬਿੰਦੀ, ਸੱਸੇ ਪੈਰ ਬਿੰਦੀ, ਯਈਆ, ਸੱਸਾ, ਇਹ ਸਾਰੇ ਸਾਡੇ ਕੋਲੇ ਅਡੱਕਵੇਂ ਵਿੱਚ ਆ ਜਾਂਦੇ ਆ। ਤਾਂ ਉਸ ਤੋਂ ਬਾਅਦ ਸਾਡੇ ਕੋਲੇ ਅਲਪਪ੍ਰਾਣ ਅਤੇ ਮਹਾਂਪ੍ਰਾਣ। ਅਲਪ ਪ੍ਰਾਣ ਤੋਂ ਭਾਵ ਹੁੰਦਾ ਛੋਟਾ ਅਤੇ ਮਹਾਂ ਤੋਂ ਹੁੰਦਾ ਵੱਡਾ ਅਤੇ ਪ੍ਰਾਣ ਤੋਂ ਭਾਵ ਹੁੰਦਾ ਸਾਹ। ਤਾਂ ਜਿਹੜੀਆਂ ਵਿਅੰਜਨਾਂ ਨੂੰ ਬੋਲਣ ਲੱਗਿਆਂ ਸਾਨੂੰ ਜ਼ਿਆਦਾ ਸਾਹ ਦੀ ਲੋੜ ਪੈਂਦੀ ਹੈ, ਉਹ ਅਲਪ ਪ੍ਰਾਣ ਹੁੰਦੇ ਆ, ਅਤੇ ਜਿਨ੍ਹਾਂ ਨੂੰ ਘੱਟ ਸਾਹ ਦੀ ਲੋੜ ਪੈਂਦੀ ਆ, ਉਹ ਮਹਾਂਪ੍ਰਾਣ ਹੁੰਦੇ ਆ। ਤਾਂ ਸਾਡੇ ਕੋਲੇ ਊੜੇ ਤੋਂ ਲੱਲੇ ਤੱਕ ਜਿਹੜੀ ਸਾਡੀ ਵਰਣਮਾਲਾ, ਉਹਦੇ ਵਿੱਚ ਜਿਹੜੇ ਪਹਿਲੇ ਦੋ ਅੱਖਰ ਆ ਸਾਡੇ ਕੋਲੇ ਖੱਕਾ ਅਤੇ ਗੱਗਾ, ਭਾਵ ਪਹਿਲਾ ਅਤੇ ਤੀਜਾ ਅੱਖਰ ਆ ਉਹ ਸਾਡੇ ਕੋਲੇ ਅਲਪ ਪ੍ਰਾਣ ਆ, ਅਤੇ ਜਿਹੜਾ ਦੂਜਾ ਅੱਖਰ ਆ ਉਹ ਸਾਡੇ ਕੋਲੇ ਮਹਾਂਪ੍ਰਾਣ ਆ। ਦੇਖੋ, ਜਿਵੇਂ ਕੱਕਾ, ਗੱਗਾ, ਚੱਚਾ, ਜੱਜਾ, ਟੈਂਕਾ, ਡੱਡਾ, ਤੱਤਾ, ਥੱਥਾ, ਪੱਪਾ ਅਤੇ ਬੱਬਾ, ਇਹ ਸਾਡੀ ਵਰਣਮਾਲਾ ਦਾ ਪਹਿਲਾ ਅਤੇ ਤੀਜਾ ਅੱਖਰ ਆ, ਇਹ ਸਾਡੇ ਕੋਲ ਅਲਪ ਪ੍ਰਾਣ ਆ। ਅਤੇ ਜਿਹੜਾ ਤੀਜਾ ਅੱਖਰ ਆ ਖੱਖਾ, ਛੱਛਾ, ਠੱਠਾ, ਥੱਥਾ, ਫੱਫਾ, ਇਹ ਸਾਡੇ ਕੋਲੇ ਮਹਾਂਪ੍ਰਾਣ ਆ।
ਉਸ ਤੋਂ ਬਾਅਦ ਸਾਡੇ ਕੋਲੇ ਨਾਸਕੀ ਵਿਅੰਜਨ ਆ ਜਿਹੜੇ, ਉਹ ਅਈਆਂ, ਨਈਆਂ, ਨਾਣਾ, ਨੰਨਾ ਤੇ ਮੰਮਾ ਹਨ। ਪਾਰਸ਼ਵਿਕ ਸਾਡੇ ਕੋਲੇ ਲੱਲੇ ਪੈਰ ਬਿੰਦੀ ਤੇ ਲੱਲਾ। ਇਹ ਤਕਰੀਬਨ ਹੀ ਇਸ ਚਾਰਟ ਦੇ ਵਿੱਚੋਂ ਹਰ ਇੱਕ ਪੇਪਰ ਦੇ ਵਿੱਚ ਇੱਕ ਜਾਂ ਦੋ ਕੁਐਸਚਨ ਪੁੱਛੇ ਜਾਂਦੇ ਆ। ਟਰਿਲ ਤੇ ਫਲੈਪ। ਟਰਿਲ ਤੋਂ ਭਾਵ ਰਾਰਾ, ਇਹਨੂੰ ਕੰਬਵਾਂ ਵੀ ਕਿਹਾ ਜਾ ਸਕਦਾ, ਤੇ ਫਲੈਪ ਦਾ ਅੜਾੜਾ, ਇਹਨੂੰ ਫੜਕਵਾਂ ਫੜਕਵਾਂ ਵੀ ਕਿਹਾ ਜਾਂਦਾ। ਉਸ ਤੋਂ ਬਾਅਦ ਸੰਘਰਸ਼ੀ। ਸੰਘਰਸ਼ੀ ਤੋਂ ਭਾਵ ਹੁੰਦਾ ਜਿਹੜੇ ਸਾਡੇ ਸੰਘਰਸ਼ ਕਰਕੇ ਜ਼ੋਰ ਲਾ ਕੇ ਬਾਹਰ ਨਿਕਲਦੇ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਸੱਸੇ ਪੈਰ ਬਿੰਦੀ ਤੇ ਸੱਸਾ। ਇਹ ਸਾਡੇ ਕੋਲ ਸੰਘਰਸ਼ੀ ਨੇ ਉਚਾਰਨ ਵਿਧੀ ਦੇ ਅਨੁਸਾਰ। ਅਰਧ ਸਵਰ ਯਈਆ ਤੇ ਵਾਵਾ ਤੇ ਸੁਰ ਯੰਤਰੀ ਸਾਡੇ ਕੋਲ ਹਾਹਾ। ਇਹ ਇਹਨਾਂ ਦਾ ਸਾਰਿਆਂ ਦਾ ਉਚਾਰਨ ਸਥਾਨ ਆ। ਉਧਰ ਉਹ ਸੌਰੀ ਉਚਾਰਨ ਵਿਧੀ ਆ। ਉੱਪਰੋਂ ਚਾਰਟ ਨੂੰ ਅਸੀਂ ਦੇਖਾਂਗੇ ਤਾਂ ਉਹਦੇ ਤੋਂ ਉਚਾਰਨ ਸਥਾਨ ਪ੍ਰਾਪਤ ਹੁੰਦੇ ਸਨ, ਜਿਵੇਂ ਕੰਠੀ, ਤਾਲਵੀ, ਮੂਰਧਨੀ, ਦੰਤੀ, ਹੋਠੀ, ਸੁਰ ਯੰਤਰੀ। ਇਹ ਸਾਡੇ ਸਾਰੇ ਉਚਾਰਨ ਸਥਾਨ ਆ। ਹੁਣ ਅਸੀਂ ਗੱਲ ਕਰਾਂਗੇ ਡੱਕਵੇਂ। ਡੱਕਵੇਂ ਤੋਂ ਭਾਵ ਉਹ ਵਿਅੰਜਨ ਜਿਨ੍ਹਾਂ ਨੂੰ ਬੋਲਣ ਲੱਗਿਆਂ ਇੱਕ ਵਾਰ ਅੱਧ ਵਿਚਕਾਰ ਰੋਕਿਆ ਜਾਂਦਾ ਹੈ, ਭਾਵ ਡੱਕਿਆ ਜਾਂਦਾ ਹੈ ਤੇ ਫਿਰ ਤੁਰੰਤ ਛੱਡਿਆ ਜਾਂਦਾ, ਜਿਵੇਂ ਕੱਕਾ, ਗੱਗਾ, ਖੱਖਾ, ਚੱਚਾ, ਜੱਜਾ, ਛੱਛਾ, ਟੈਂਕਾ, ਡੱਡਾ, ਠੱਠਾ, ਤੱਤਾ, ਦੱਦਾ, ਥੱਥਾ, ਪੱਪਾ, ਬੱਬਾ, ਫੱਫਾ। ਤੇ ਅਡੱਕਵੇਂ ਵਿਅੰਜਨ ਅਡੱਕਵੇਂ ਵਿਅੰਜਨ ਉਹ ਹੁੰਦੇ ਹਨ ਜਿਨ੍ਹਾਂ ਨੂੰ ਉਚਾਰਨ ਸਮੇਂ ਬੇਰੋਕ ਬੋਲਿਆ ਜਾਂਦਾ, ਜਿਵੇਂ ਞ, ਣ, ਨੰਨਾ, ਨਾਣਾ, ਮੰਮਾ, ਲੱਲਾ, ਲੱਲੇ ਪੈਰ ਬਿੰਦੀ, ਰਾੜਾ, ਹਾਹਾ, ਖੱਖਾ, ਗੱਗੇ ਪੈਰ ਬਿੰਦੀ, ਸੱਸੇ ਪੈਰ ਬਿੰਦੀ, ਯਈਆ, ਸੱਸਾ ਆਦਿ। ਤਾਂ ਅਡੱਕਵੇਂ ਵਿੱਚ ਟਰਿੱਲ ਜਾਂ ਕੰਬਵਾਂ ਰਾਰਾ ਤੇ ਰਾੜਾ, ਇਹਨਾਂ ਨੂੰ ਰਾੜੇ ਨੂੰ ਫਲੈਪ ਜਾਂ ਫੜਕਵਾਂ ਤੇ ਰਾਰੇ ਨੂੰ ਟਰਿੱਲ ਜਾਂ ਕੰਬਵਾਂ ਕਿਹਾ ਜਾਂਦਾ। ਇਸ ਨੂੰ ਚੰਗੀ ਤਰ੍ਹਾਂ ਚਾਰਟ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਆ। ਇਸ ਚਾਰਟ ਦੇ ਵਿੱਚੋਂ ਹਰ ਇੱਕ ਐਗਜ਼ਾਮ ਦੇ ਵਿੱਚ, P S TET, U G C NET ਦੇ ਵਿੱਚ ਤਾਂ ਦੋ ਤੋਂ ਤਿੰਨ ਸਵਾਲ ਪੁੱਛੇ ਜਾਂਦੇ ਅਤੇ ਕਿਸੇ ਅਦਰ ਕੰਪੀਟੀਸ਼ਨ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਇੱਕ ਜਾਂ ਦੋ ਸਵਾਲ ਜ਼ਰੂਰ ਪੁੱਛੇ ਜਾਂਦੇ ਆ। ਅਲਪਪ੍ਰਾਣ ਤੋਂ ਭਾਵ ਛੋਟਾ। ਇਹ ਸ਼ਬਦ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ, ਅਲਪ ਪਲੱਸ ਪ੍ਰਾਣ। ਅਲਪ ਦਾ ਮਤਲਬ ਛੋਟਾ ਤੇ ਪ੍ਰਾਣ ਤੋਂ ਭਾਵ ਸਾਹ। ਜਦੋਂ ਅਲਪਪ੍ਰਾਣ ਧੁਨੀਆਂ ਨੂੰ ਬੋਲਿਆ ਜਾਂਦਾ ਤਾਂ ਸਾਹ ਦੀ ਮਾਤਰਾ, ਭਾਵ ਫੇਫੜਿਆਂ ਤੋਂ ਆਉਣ ਵਾਲੀ ਹਵਾ, ਥੋੜ੍ਹੀ ਮਾਤਰਾ ਵਿੱਚ ਬਾਹਰ ਆਉਂਦੀ ਹੈ। Punjabi ਵਰਣਮਾਲਾ ਦੇ ਪਹਿਲੇ ਅਤੇ ਤੀਸਰੇ ਸਥਾਨ 'ਤੇ ਆਉਣ ਵਾਲੀਆਂ ਧੁਨੀਆਂ ਅਲਪਪ੍ਰਾਣ ਹਨ। ਤਾਂ ਚਾਰਟ ਦੇ ਵਿੱਚ ਤੁਹਾਨੂੰ ਪਿੱਛੇ ਦਿਖਾਏ ਹੋਏ ਚਾਰਟ ਦੇ ਵਿੱਚ ਜਿੱਥੇ ਅਲਪਪ੍ਰਾਣ ਲਿਖਿਆ, ਉਹ ਸਾਰੀਆਂ ਧੁਨੀਆਂ ਅਲਪਪ੍ਰਾਣ ਹਨ ਤੇ ਮਹਾਂਪ੍ਰਾਣ ਦੇ ਸਾਹਮਣੇ ਵਾਲੀਆਂ ਧੁਨੀਆਂ ਜਿਹੜੀਆਂ ਖੱਬੇ ਤੋਂ ਸੱਜੇ ਪਾਸੇ ਨੂੰ, ਉਹ ਸਾਡੇ ਕੋਲੇ ਮਹਾਂਪ੍ਰਾਣ ਧੁਨੀਆਂ ਹਨ। ਇਹ ਉਚਾਰਨ ਵਿਧੀ ਦੇ ਅਨੁਸਾਰ ਆ ਤੇ ਉਚਾਰਨ ਸਥਾਨ ਦੇ ਅਨੁਸਾਰ ਸਾਡੇ ਕੋਲੇ ਉੱਪਰੋਂ ਕੰਠੀ, ਤਾਲਵੀ, ਮੂਰਧਨੀ, ਦੰਤੀ, ਹੋਠੀ, ਸੁਰ ਯੰਤਰੀ ਹਨ। ਚਾਰਟ ਦੇ ਵਿੱਚ ਤੁਹਾਨੂੰ ਦੱਸਿਆ ਗਿਆ, ਉਹਨੂੰ ਚੰਗੀ ਤਰ੍ਹਾਂ ਸਮਝਣਾ। ਤੇ ਉਹਦੇ ਵਿੱਚ ਇੱਕ ਨਾਲ ਹੀ ਤੁਹਾਨੂੰ ਅਘੋਸ਼ ਤੇ ਸੰਘੋਸ਼ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜਿਹਦੇ ਵਿੱਚ ਕੰਠੀ ਤੋਂ ਥੱਲੇ ਆੜਾ ਸੱਸਾ ਆੜਾ ਸੱਸਾ ਲਿਖਿਆ ਨਜ਼ਰ ਆਊਗਾ, ਤਾਂ ਆੜੇ ਦਾ ਮਤਲਬ ਅਘੋਸ਼ ਤੇ ਸੱਸੇ ਦਾ ਮਤਲਬ ਸੰਘੋਸ਼ ਆ। ਤਾਂ ਹੁਣ ਅਲਪਪ੍ਰਾਣ ਧੁਨੀਆਂ ਸਾਡੇ ਕੋਲੇ ਵਰਣਮਾਲਾ ਦਾ ਪਹਿਲਾ ਤੇ ਤੀਜਾ ਅੱਖਰ ਸਾਡੇ ਕੋਲੇ ਅਲਪਪ੍ਰਾਣ ਆ। ਦੇਖੋ, ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਵੇਂ ਕੱਕਾ ਤੇ ਗੱਗਾ, ਇਹ ਸਾਡੇ ਕੋਲੇ ਅਲਪਪ੍ਰਾਣ ਆ।
ਮਹਾਪ੍ਰਾਣ। ਮਹਾਪ੍ਰਾਣ ਤੋਂ ਭਾਵ ਵੱਡਾ ਹੈ। ਇਹ ਸ਼ਬਦ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ, ਮਹਾ ਪਲੱਸ ਪ੍ਰਾਣ। ਮਹਾ ਤੋਂ ਭਾਵ ਵੱਡਾ ਤੇ ਪ੍ਰਾਣ ਤੋਂ ਭਾਵ ਸਾਹ ਹੈ। ਜਦੋਂ ਮਹਾਪ੍ਰਾਣ ਧੁਨੀਆਂ ਨੂੰ ਬੋਲਿਆ ਜਾਂਦਾ ਹੈ ਤਾਂ ਸਾਹ ਦੀ ਮਾਤਰਾ, ਭਾਵ ਫੇਫੜਿਆਂ ਤੋਂ ਆਉਣ ਵਾਲੀ ਹਵਾ, ਜ਼ਿਆਦਾ ਮਾਤਰਾ ਵਿੱਚ ਬਾਹਰ ਆਉਂਦੀ ਹੈ। Punjabi ਵਰਣਮਾਲਾ ਦੇ ਤੀਸਰੇ ਸਥਾਨ ਤੇ ਆਉਣ ਵਾਲੀਆਂ ਧੁਨੀਆਂ ਮਹਾਪ੍ਰਾਣ ਹਨ। ਪਹਿਲਾਂ ਚੌਥੇ ਸਥਾਨ ਤੇ ਆਉਣ ਵਾਲੇ ਅੱਖਰ ਵੀ ਮਹਾਪ੍ਰਾਣ ਅਧੀਨ ਸਨ ਸਮਝਿਆ ਜਾਂਦਾ ਸੀ, ਪਰੰਤੂ ਹੁਣ ਉਹਨਾਂ ਦੀ ਜਗ੍ਹਾ ਸੁਰ ਨੇ ਲੈ ਲਈ ਹੈ। ਇਸ ਵਿੱਚ ਸਾਡੇ ਕੋਲ ਦੇਖੋ, ਖੱਖਾ ਜਿਹੜਾ ਉਹੀ ਮਹਾਪ੍ਰਾਣ ਵਿੱਚ ਮੰਨਿਆ ਜਾਂਦਾ ਹੈ। ਹੁਣ ਘੱਗਾ, ਝੱਜੇ ਵਾਲੀ ਲਾਈਨ ਹੈ ਜਿਹੜੀ, ਉਹਨੂੰ ਮਹਾਪ੍ਰਾਣ ਵਿੱਚ ਨਹੀਂ ਵਿਚਾਰਿਆ ਜਾਂਦਾ। ਹਾਂ, ਅਘੋਸ਼। ਅਘੋਸ਼ ਜਾਂ ਅਨਾਦੀ, ਇਸ ਦਾ ਮਤਲਬ ਹੁੰਦਾ ਨਾਦ ਰਹਿਤ। ਨਾਦ ਦਾ ਮਤਲਬ ਗੂੰਜ ਜਾਂ ਕੰਬਣੀ ਹੁੰਦੀ ਹੈ। ਜਿਨ੍ਹਾਂ ਅੱਖਰਾਂ ਜਾਂ ਵਰਨਾਂ ਨੂੰ ਉਚਾਰਨ ਸਮੇਂ ਕੰਠ ਵਿੱਚ ਗੂੰਜ ਜਾਂ ਕੰਬਣੀ ਨਾ ਪੈਦਾ ਹੋਵੇ, ਉਹਨਾਂ ਨੂੰ ਅਘੋਸ਼ ਜਾਂ ਅਨਾਦੀ ਕਿਹਾ ਜਾਂਦਾ ਹੈ। ਜਿਵੇਂ ਪੱਪਾ, ਫੱਫਾ, ਤੱਤਾ, ਥੱਥਾ, ਟੈਂਕਾ, ਠੱਠਾ। ਤਾਂ ਇਹ ਬੋਲਣ ਸਮੇਂ ਸਾਡੀ ਜਿਹੜਾ ਕੰਠ ਆ, ਉਹਦੇ ਵਿੱਚ ਗੂੰਜ ਨਹੀਂ ਪੈਦਾ ਹੁੰਦੀ। ਤਾਂ ਚਾਰਟ ਦੇ ਵਿੱਚ ਉਚਾਰਨ ਸਥਾਨ ਦੇ ਹੇਠਾਂ ਕਾਂਠੀ ਤਾਲਵੀ ਮੂਰਧਨੀ ਦੇ ਹੇਠਾਂ ਆੜਾ ਤੇ ਸੱਸਾ ਲਿਖੇ ਹੋਏ ਨੇ, ਤੇ ਆੜੇ ਦੀਆਂ ਥੱਲੇ ਵਾਲੀਆਂ ਧੁਨੀਆਂ ਸਾਡੇ ਕੋਲੇ ਘੋਸ਼ ਨੇ, ਜਿਵੇਂ ਪੱਪਾ, ਫੱਫਾ, ਤੱਤਾ, ਥੱਥਾ, ਟੈਂਕਾ, ਡੱਡਾ। ਤਾਂ ਪਹਿਲੀਆਂ ਵਰਣਮਾਲਾ ਦੀਆਂ ਪਹਿਲੀਆਂ ਦੋ ਧੁਨੀਆਂ ਸਾਡੇ ਕੋਲੇ ਅਘੋਸ਼ ਜਾਂ ਅਨਾਦੀ ਹੁੰਦੀਆਂ ਹਨ ਤੇ ਤੀਜੀ ਧੁਨੀ ਸਾਡੇ ਕੋਲੇ ਸੰਘੋਸ਼ ਜਾਂ ਨਾਦੀ ਹੁੰਦੀ ਹੈ। ਤਾਂ ਸੰਘੋਸ਼ ਸੰਘੋਸ਼ ਦਾ ਮਤਲਬ, ਸੰਘੋਸ਼ ਜਾਂ ਨਾਦੀ ਦਾ ਮਤਲਬ ਨਾਦ ਸਹਿਤ, ਭਾਵ ਇਹ ਕੰਬਣੀ ਪੈਦਾ ਕਰਦਾ। ਤਾਂ ਨਾਦ ਦਾ ਅਰਥ ਹੁੰਦਾ ਗੂੰਜ ਜਾਂ ਕੰਬਣੀ। ਜਿਨ੍ਹਾਂ ਵਰਨਾਂ ਜਾਂ ਧੁਨੀਆਂ ਨੂੰ ਬੋਲਣ ਸਮੇਂ ਕੰਠ ਵਿੱਚ ਗੂੰਜ ਜਾਂ ਕੰਬਣੀ ਪੈਦਾ ਹੋਵੇ, ਉਸ ਨੂੰ ਸੰਘੋਸ਼ ਜਾਂ ਨਾਦੀ ਧੁਨੀਆਂ ਕਿਹਾ ਜਾਂਦਾ ਹੈ। ਜਿਵੇਂ ਵਰਣਮਾਲਾ ਦੀ ਤੀਜੀ ਧੁਨੀ ਸਾਡੇ ਕੋਲੇ ਸੰਘੋਸ਼ ਆ। ਜਿਸ ਤਰ੍ਹਾਂ ਅਲਪਪ੍ਰਾਣ ਸਾਡੇ ਕੋਲੇ ਦੂਜੀ ਤੇ ਚੌਥੀ ਆ, ਮਹਾਪ੍ਰਾਣ ਤੀਜੀ ਆ, ਉਵੇਂ ਸਾਡੇ ਕੋਲੇ ਪਹਿਲੀਆਂ ਦੋ ਧੁਨੀਆਂ ਲਗਾਤਾਰ ਕੱਕਾ ਆ, ਪੱਪਾ, ਫੱਫਾ, ਕੱਕਾ, ਖੱਖਾ, ਇਹ ਸਾਡੇ ਕੋਲੇ ਅਘੋਸ਼ ਆ ਜਾਂ ਅਨਾਦੀ ਕਹਿ ਸਕਦੇ ਹਾਂ, ਤੇ ਜਿਹੜੀ ਸਾਡੇ ਕੋਲੇ ਤੀਜੀ ਆ ਸੰਘੋਸ਼ ਆ। ਇਸ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੁਣ ਇਸ ਤੋਂ ਬਾਅਦ ਤੁਹਾਨੂੰ ਸ਼ਬਦ ਬਾਰੇ ਸੰਪੂਰਨ ਜਾਣਕਾਰੀ ਬਹੁਤ ਜਲਦ ਦੇਵਾਂਗੇ।